ਮੁਸਲਮਾਨਾਂ ਤੇ ਕਾਨੂੰਨ, ਬਾਕੀ ਬਾਹਲੀਆਂ ਗੱਲਾਂ ਨਹੀਂ ਕਰਨੀਆਂ। ਜਿਹੜਾ ਵੀ ਮੁਸਲਮਾਨ ਦਾਨ ਦੇ ਦਿੰਦਾ ਸੀ, ਵਕਫ ਬੋਰਡ ਕੋਲੇ ਜ਼ਮੀਨ ਵੱਧਦੀ ਜਾਂਦੀ ਹੈ। ਇਹਨਾਂ ਨੇ ਆਖਿਆ, ਯਾਰ ਇਹ ਤਾਂ ਜ਼ਮੀਨ ਹੀ ਵੱਧਦੀ ਜਾਂਦੀ ਹੈ। ਇਹਨਾਂ ਨੇ ਕਹਿਤਾ ਹੁਣ ਜਿਹੜਾ ਦਾਨ, ਜੇ ਕਿਸੇ ਨੇ ਦਾਨ ਦੇਣਾ, ਮੁਸਲਮਾਨਾਂ ਨੂੰ ਜ਼ਮੀਨ ਦੇਣੀ ਹੈ, ਉਹ ਪਹਿਲਾਂ 5 ਸਾਲ ਸਾਨੂੰ ਸਾਬਤ ਕਰੇਗਾ ਕਿ ਮੈਂ ਮੁਸਲਮਾਨ ਹਾਂ, ਨਮਾਜ਼ ਪੜ੍ਹਦਾ। ਇਹਦਾ ਲਾਇਸੈਂਸ ਕੌਣ ਦੇਊਗਾ? ਉੱਥੋਂ ਦਾ ਡੀਸੀ। ਡੀਸੀ ਤਾਂ ਕਹਿ ਦੂਗਾ ਇਹ ਮੁਸਲਮਾਨ ਹੈ ਹੀ ਨਹੀਂ। ਉਦਾਹਰਣ ਹੈ, ਜਾਂ ਰਾਜਾ ਵੜਿੰਗ ਹੈ, ਮੈਂ ਮੁਸਲਮਾਨਾਂ ਨੂੰ ਜ਼ਮੀਨ ਦਾਨ ਨਹੀਂ ਦੇ ਸਕਦਾ, ਭਾਵੇਂ ਮੇਰੇ ਪਿਓ ਨੇ ਮੈਨੂੰ ਦਿੱਤੀ ਹੈ, ਕਾਨੂੰਨ ਬਣਾਤਾ। ਇਹਦਾ ਮਤਲਬ ਕੱਲ੍ਹ ਨੂੰ ਕਾਨੂੰਨ ਆਪਣੇ ਤੇ ਵੀ ਬਣਨਾ ਹੈ ਵੀ ਜਿਹੜਾ ਸਿੱਖ ਹੈ ਉਹ ਗੁਰਦੁਆਰੇ ਨੂੰ ਜ਼ਮੀਨ ਨਹੀਂ ਦਾਨ ਦੇ ਸਕਦਾ। ਬਈ ਯਾਰ ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਦਿਆਂ ਦਾਨ। ਬੋਲੋ, ਗਲਤ ਗੱਲ ਹੈ? ਮੈਂ ਕਾਲੇ ਚੋਰ ਨੂੰ ਦੇ ਦਿਆਂ ਭਾਵੇਂ, ਜ਼ਮੀਨ ਮੇਰੇ ਪਿਓ ਦੀ ਹੈ। ਇਹ ਐਦਾਂ ਦੇ ਕਾਨੂੰਨ ਬਣਾ ਰਹੇ ਹੈ। ਇਲੈਕਸ਼ਨ ਕਮਿਸ਼ਨ ਹੈ, ਪਹਿਲਾਂ ਉਹਦੇ ਚ ਸੁਪਰੀਮ ਕੋਰਟ ਦਾ ਦਖਲ ਹੁੰਦਾ ਸੀ, ਉਹਦੀ ਮਰਜ਼ੀ ਨਾਲ ਬਣਦਾ ਸੀ, ਉਹਦੀ ਸਹਿਮਤੀ ਨਾਲ ਬਣਦਾ ਸੀ। ਹੁਣ ਇਹਨਾਂ ਨੇ ਸੁਪਰੀਮ ਕੋਰਟ ਪਾਸੇ ਰੱਖਤਾ, ਪ੍ਰਧਾਨ ਮੰਤਰੀ ਬਣਾਊਗਾ। ਹੁਣ ਉਹਨੇ ਆਪਦਾ ਇਲੈਕਸ਼ਨ ਕਮਿਸ਼ਨ ਬਣਾ ਕੇ, ਤੁਹਾਨੂੰ ਗੱਲ ਦੱਸਦੇ ਹਾਂ ਜਨਾਬ ਜੀ, ਜੇ ਮਿਹਨਤ ਨਾ ਕੀਤੀ ਕੰਮ ਖਰਾਬ ਹੋ ਜਾਊਗਾ। ਉਹ ਕੀ ਕਰਦੇ ਆ? ਇਲੈਕਸ਼ਨ ਕਮਿਸ਼ਨ ਵਾਲਿਆਂ ਨੇ ਆਰਐਸਐਸ ਦੇ ਬੰਦੇ ਛੱਡਤੇ ਇੱਥੇ ਪੰਜ, ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਨਾਲ ਮਿਲਾਤਾ। ਇਲੈਕਸ਼ਨ ਕਮਿਸ਼ਨ ਨੇ ਦਿੱਲੀ ਦੇ ਅਫਸਰਾਂ ਨੇ ਦੱਸਤਾ ਥੱਲੇ ਕਿ ਆਹ ਪੰਜ ਬੰਦੇ ਆ ਗਿੱਲਾਂ ਹਲਕੇ ਸਾਡੇ। ਉਹ ਆਪਾਂ ਤਾਂ ਵੋਟਰ ਲਿਸਟ ਵੇਖਣੀ ਨਹੀਂ ਕਾਂਗਰਸੀਆਂ ਨੇ, ਉਹ ਤੁਹਾਡੀ 5000 ਵੋਟ ਕੱਟ ਦੇਣਗੇ, ਇੱਕ ਪਿੰਡ ਚੋਂ 50 ਵੋਟਾਂ ਕੱਟ ਦੇਣਗੇ ਖਾਸ ਖਾਸ। ਤੇ ਜਦੋਂ ਨੋਨੀ ਵਰਗੇ ਜਾਣਗੇ ਵੋਟਾਂ ਲੈਣ, ਜਦੋਂ ਇਲੈਕਸ਼ਨ ਵਾਲੇ ਤੇ ਨੋਮੀਨੇਸ਼ਨ ਭਰਨਗੇ ਤੇ ਲਿਸਟ ਆਊਗੀ, ਇਹ ਵੰਡਣਗੇ ਵੀ ਆਹ ਯਾਰ ਚੈੱਕ ਕਰ ਲਓ। ਉਦੋਂ ਨੋਨੀ ਵੇਖੂਗਾ ਮੇਰੀ ਤਾਂ ਵੋਟ ਹੀ ਕੱਟਤੀ। ਇਹ ਕਹੂਗਾ ਫਿਰ ਕੀ ਕਰੀਏ? ਉਹ ਕਹਿਣਗੇ ਹੁਣ ਤਾਂ ਨਹੀਂ ਪੈਂਦੀ, ਅਗਲੀ ਵਾਰੀ। ਉਹਨਾਂ ਨੇ ਮਹਾਰਾਸ਼ਟਰ 'ਚ 35 ਲੱਖ ਵੋਟ ਹੀ ਕੱਟਤੀ ਕਾਂਗਰਸੀਆਂ ਦੀ, ਹਰ ਹਲਕੇ ਚੋਂ 5000 ਉਡਾਤੀ, ਪੱਕਾ ਕਾਂਗਰਸੀ ਜਿਹੜਾ ਇੱਟ ਵਰਗਾ ਸੀ ਤੇ ਮਰ ਗਏ। ਸੋ ਇਹਦੇ ਤੇ ਕੰਮ ਕਰਨਾ ਪੈਣਾ ਹੈ ਵੈਦ ਸਾਹਿਬ। ਹਜੇ ਆਪਣਾ ਕੰਮ ਨਹੀਂ ਹੋ ਰਿਹਾ ਕਾਂਗਰਸੀਓ, ਪਰਚੇ ਦੁਬਾਰੇ ਚੱਲਣੇ ਆ। ਅਗਲੇ 5 ਸਾਲ ਵੀ ਪਰਚੇ ਹੋਣੇ ਚਾਹੀਦੇ ਆ। ਬੋਲੋ ਸੁੱਖੀ ਹਾਰਾ ਜੀ, ਬੋਲੋ। ਜੀ ਕਰਦਾ ਤੁਹਾਡਾ ਮੈਨੂੰ ਲੱਗਦਾ ਗਿੱਲਾਂ ਵਾਲਿਆਂ ਦਾ। ਜੇ ਨਹੀਂ ਕਰਦਾ ਤਾਂ ਫਿਰ ਕੰਮ ਸਾਨੂੰ ਦੱਬ ਕੇ ਕਰਨਾ ਪੈਣਾ, ਨਹੀਂ ਦੁਬਾਰੇ ਪਰਚੇ ਵੀ ਹੋ ਸਕਦੇ ਆ, ਦੁਬਾਰੇ ਸਰਕਾਰ ਵੀ ਕੰਮ ਖਰਾਬ ਹੋ ਸਕਦਾ। ਸਰਕਾਰ ਕਾਂਗਰਸ ਦੀ ਆਉਣੀ ਹੈ, ਲੇਕਿਨ ਕੰਮ ਕਰਨਾ ਪੈਣਾ ਹੈ। ਹਰ ਵਿਅਕਤੀ, ਹਰ ਲੀਡਰ ਸਵੇਰ ਤੋਂ ਸ਼ਾਮ ਲੈ ਕੇ ਪਿੰਡਾਂ 'ਚ ਜਾਣਾ ਪੈਣਾ ਹੈ, ਬੂਥਾਂ ਤੇ ਜਾਣਾ ਪੈਣਾ ਹੈ। ਜੇ ਐਵੇਂ ਹਵਾ ਹਵਾ 'ਚ ਗੱਲ ਕਰਾਂਗੇ ਫਿਰ ਗੱਲ ਨਹੀਂ ਬਣਨੀ। ਮਿਹਨਤ ਦੀ ਲੋੜ ਹੈ, ਫੇਰ ਹੀ ਸੰਵਿਧਾਨ ਦੀ ਰਾਖੀ ਕਰੋਗੇ ਜੇ ਕੁਰਸੀ ਤੇ ਬੈਠੋਗੇ। ਸੋ ਵੈਦ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਲੀਡਰ ਨੇ, ਪੁਰਾਣੇ ਲੀਡਰ ਨੇ, ਸਾਡੇ ਪੱਕੇ ਘੈਂਟ ਆਗੂ ਨੇ, ਸਾਨੂੰ ਇਹਨਾਂ ਤੇ ਬੜਾ ਮਾਣ ਹੈ। ਪਰ ਨਾਲ ਹੀ ਨਾਲ ਮੇਰੇ ਵੱਡੇ ਭਰਾ ਹੈ, ਪਰ ਇਹ ਜ਼ਰੂਰ ਕਹੂੰਗਾ ਕਿ ਹਜੇ ਕੰਮ 50% ਹੈ, 50% ਹੋਰ ਵਧਾਉਣ ਦੀ ਲੋੜ ਹੈ। ਤੇ ਜੇ 1.5 ਸਾਲ ਨਾ ਵਧਾਇਆ ਤਾਂ ਫਿਰ ਪੇਪਰ ਆ ਗਏ, ਅਗਲੇ ਸਾਲ ਬਾਅਦ ਪੇਪਰ ਹੈ। ਸੋ ਮੇਰੀ ਬੇਨਤੀ ਹੈ ਗਿੱਲਾਂ ਵਾਲਿਓ, ਲੜਾਈ ਆਪਾਂ ਲੜਨੀ ਹੈ। ਔਰ ਗਿੱਲ ਹਲਕਾ ਬੜਾ, ਮੈਂ ਤਾਂ ਆਇਆ ਇੱਥੇ, ਮੈਂ ਕਦੇ ਆਇਆ ਨਹੀਂ ਸੀ, ਗਿਆ ਨਹੀਂ ਸੀ ਗੁਰਕੀਰਤ ਜੀ, ਪਰ ਇਹਨਾਂ ਸਦਕੇ ਜਾਈਏ ਮਾਂ ਦੇ ਪੁੱਤਾਂ ਦੇ, ਵੱਟ ਕੱਢ ਦਿੱਤੇ, ਵੱਟ ਕੱਢ ਦਿੱਤੇ। ਵੈਦ ਸਾਹਿਬ ਦਾ ਧੰਨਵਾਦ, ਇਸ ਹਲਕੇ ਦੇ ਲੋਕਾਂ ਦਾ ਧੰਨਵਾਦ, ਬਲਾਕ ਪ੍ਰਧਾਨਾਂ ਦਾ ਧੰਨਵਾਦ। ਮੈਂ ਤਾਂ ਤੁਹਾਡੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਵੀ ਮੱਥੇ ਤੇ ਲਾ ਕੇ ਜੇ ਤੁਹਾਡਾ ਧੰਨਵਾਦ ਕਰਾਂ ਗਿੱਲਾਂ ਵਾਲਿਓ ਤਾਂ ਵੀ ਥੋੜਾ ਯਾਰ। ਉਹ ਮੈਂ ਗਿੱਦੜਬਾਹਿਓਂ ਚੱਲਿਆ, ਗਿੱਦੜਬਾਹਿਓਂ ਚੱਲ ਕੇ ਗਿੱਲਾਂ 'ਚ ਆ ਗਿਆ। ਉਹ ਪਹਿਲਾਂ ਮੈਂ ਮੁੱਖ ਮੰਤਰੀ ਦੇ ਸਾਹਮਣੇ ਬੋਲਦਾ ਸੀ ਗਿੱਲਾਂ ਵਾਲਿਓ, ਹੁਣ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਦੇ ਸਾਹਮਣੇ ਬੋਲਣ ਲਾਤਾ। ਮੇਰੀਆਂ 10 ਪੀੜ੍ਹੀਆਂ ਤੁਹਾਡਾ, 10 ਪੀੜ੍ਹੀਆਂ ਤੁਹਾਡਾ ਦੇਣ ਨਹੀਂ ਦੇ ਸਕਦੀਆਂ। ਹਾਂ ਯਾਰ, ਕੱਲਾ ਬੰਦਾ ਸਾਰੇ ਪੰਜਾਬ 'ਚ ਗੇੜਾ ਕੱਢਦਾ ਹੈ, ਨੌ ਤੁਹਾਡੇ ਹਲਕੇ ਹੈ, ਫਿਰ ਭੋਗ ਹੈ, ਫਿਰ ਵਿਆਹ ਹੈ, ਫਿਰ ਮਕਲਾਵੇ ਹੈ, ਫਿਰ ਜਗਰਾਤੇ ਹੈ, ਫਿਰ ਉਹ ਯਾਤਰਾਵਾਂ ਹੈ, ਅੱਜ ਫਲਾਣੇ ਥਾਂ ਦੀ ਯਾਤਰਾ ਹੈ, ਫਿਰ ਧਰਨੇ ਹੈ, ਫਿਰ ਪ੍ਰਦਰਸ਼ਨ ਹੈ, ਫਿਰ ਬਲਾਕਾਂ ਦੀਆਂ ਮੀਟਿੰਗਾਂ ਹੈ, ਪਰ ਫਿਰ ਵੀ ਹਾਜ਼ਰੀ ਲਾਉਣ ਦੀ ਕੋਸ਼ਿਸ਼ ਕਰਦਾ ਹਾਂ। ਪਰ ਹਾਂ, ਮੈਨੂੰ ਕੋਈ ਪਿੰਡ ਵਾਲਾ ਵੋਟ ਨਾ ਓਨਾ ਚਿਰ ਪਾਇਓ ਜੇ ਮੈਂ ਅਗਲੇ ਇਲੈਕਸ਼ਨ ਤੋਂ ਪਹਿਲਾਂ ਇੱਕ ਇੱਕ ਪਿੰਡ ਤੁਹਾਡਾ ਕੱਢ ਨਾ ਦੇਵਾਂ, ਐ ਤੁਹਾਡੇ ਪਿੰਡ ਬਹਿ ਕੇ ਨਾ।
100 ਦਾ 100 ਪਿੰਡ ਆਉਂਗਾ। ਬਾਕੀ ਵੈਦ ਸਾਹਿਬ ਇਹ ਵੀ ਕਹਿ ਦਿੰਦੇ ਆ, ਕਿਉਂਕਿ ਦਿੱਲੀ ਦੌਰਾ ਇਹ ਵੀ ਜ਼ਿਆਦੇ ਕਰਦੇ ਆ। ਮੈਂ ਕਦੇ ਕਹਿਣਾ ਚੱਲੀਏ, ਕਹਿਣਗੇ ਨਹੀਂ ਨਹੀਂ ਰਾਜਾ ਜੀ ਅੱਜ ਟਾਈਮ ਹੈ ਨਹੀਂ। ਉਹ ਨਹੀਂ ਐਵੇਂ ਫਿਰ ਉਹ ਮੈਨੂੰ ਕਿਹੜੇ ਤੁਸੀਂ ਕਿਹਨਾਂ ਦੀ ਕਹਾਣੀ ਸੁਣਾਉਣੇ ਹੁੰਦੇ ਆ, ਕੀ ਨਾਂ ਹੈ? ਤਿੰਨ ਚਾਰ ਸ਼ੇਰ ਹੀ ਪੜ੍ਹ ਗਿਆ ਪਤੰਦਰ। ਅੱਛਾ ਬਾਹਲੇ ਨਾ ਪੜ੍ਹੀਂ, ਐਵੇਂ ਮਨਪ੍ਰੀਤ ਪੜ੍ਹਦਾ ਹੁੰਦਾ ਸੀ, ਲੱਭੇ ਹੀ ਨਹੀਂ ਤੇ ਆਇਆ। ਉਹ ਮਨਪ੍ਰੀਤ ਵੀ ਕਹਿੰਦਾ ਸੀ, ਵੀਰੋ ਮੈਂ ਤੁਹਾਨੂੰ ਉਧਰ ਪਾਕਿਸਤਾਨ ਤੋਂ ਲਿਆਉਂਦਾ ਸੀ ਬੰਦਾ ਵੱਧ ਕੇ ਉਹਦੀ। ਪਰ ਇੱਕ ਗੱਲ ਹੈ, ਇਹ ਆਪਣੇ ਬੰਦੇ ਦੇ ਹੀ ਸੁਣਾਉਂਦੇ ਆ। ਹਾਂ, ਇਹ ਹੈ, ਇਹ ਹਿੰਦੁਸਤਾਨੀ ਦੇ ਸੁਣਾਉਂਦੇ। ਸੋ ਮੈਂ ਆਸ ਕਰਦਾ ਹਾਂ ਕਿ ਅਸੀਂ ਕਾਂਗਰਸ ਪਾਰਟੀ ਨੂੰ ਆਉਣ ਵਾਲੇ ਦਿਨਾਂ 'ਚ, ਰਾਹੁਲ ਗਾਂਧੀ ਇੱਕ ਸੱਚਾ ਵਿਅਕਤੀ ਹੈ, ਲੇਕਿਨ ਅੱਜ ਕੱਲ੍ਹ ਸੱਚ ਦਾ ਬੋਲਬਾਲਾ ਘੱਟ ਹੈ, ਝੂਠ ਬੜਾ ਸਿਰ ਚੜ੍ਹ ਬੋਲਦਾ। ਇਸ ਕਰਕੇ ਜਿਹੜਾ ਸਾਹਮਣੇ ਦੁਸ਼ਮਣ ਹੈ ਉਹਨੇ ਸਾਰਾ ਕੁਝ ਖਰੀਦ ਫਰੋਖਤ ਲਿਆ, ਉਹਨੇ ਮੀਡੀਆ ਤੇ, ਉਹਨੇ ਪੁਲਿਸ ਤੇ, ਉਹਨਾਂ ਨੇ ਕਿਸੇ ਨੂੰ ਡਰਾ ਲਿਆ, ਕਿਸੇ ਨੂੰ ਧਮਕਾ ਲਿਆ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਕੋਈ ਨਿਆਂ ਨਹੀਂ ਮਿਲ ਰਿਹਾ ਕਿਸੇ ਨੂੰ। ਦਿਨ ਦਿਹਾੜੇ ਕਤਲੇਆਮ, ਡੇਲੀ 4 ਕਤਲ ਹੁੰਦੇ। ਪੰਜਾਬ ਦੇ ਸਿਰ ਕਰਜ਼ਾ ਚੜਾਤਾ, ਬੇਸ਼ੁਮਾਰ ਕਰਜ਼ਾ, ਕੋਈ ਸੁਣਨ ਵਾਲਾ ਨਹੀਂ। ਮਾਸਟਰ, ਸਰਕਾਰੀ ਮੁਲਾਜ਼ਮ ਸੜਕਾਂ ਤੇ ਬੈਠੇ, ਕਿਸਾਨ ਰੁਲਦਾ ਫਿਰਦਾ ਹੈ। ਮੈਨੂੰ ਇੱਕ ਵਰਗ ਦੱਸ ਦਿਓ ਜਿਹੜਾ ਖੁਸ਼ ਹੈ। ਔਰ ਜਿਸ ਘਰ ਦੇ ਇਹ ਹਾਲਾਤ ਹੋਣ, ਕਰਜ਼ਾ ਗੋਡੇ ਗੋਡੇ ਹੋ ਜੇ, ਸੁਣਨ ਵਾਲਾ ਕੋਈ ਹੋਵੇ ਨਾ, ਲੜੋ ਲੜਾਈ ਹੋਵੇ, ਕਤਲੇਆਮ ਹੋਵੇ, ਬੰਬ ਡਿੱਗਦੇ ਫਿਰਦੇ ਐ, ਹੈਂਡ ਗ੍ਰਨੇਡ ਡਿੱਗਦੇ ਫਿਰਦੇ ਐ, ਨਸ਼ਾ ਚਰਮ ਸੀਮਾ ਤੇ ਹੈ। ਸਾਡੇ ਪੰਜਾਬ ਦਾ ਬਣਨਾ ਕੀ ਹੈ? ਜਿਹੜਾ ਅਗਲੀ ਸਰਕਾਰ ਆਉਣੀ ਹੈ ਕਾਂਗਰਸ ਦੀ, ਉਹਦੇ ਵਾਸਤੇ ਇਮਤਿਹਾਨ ਦੀ ਘੜੀ ਹੈ। ਮੈਂ ਗੁਰਕੀਰਤ ਜੀ ਨੂੰ ਰੋਜ਼ ਕਹਿਣਾ ਹੈ, ਮੈਂ ਵੈਦ ਸਾਹਿਬ ਨੂੰ ਕਹਿਣਾ ਹੈ ਕਿ ਸਾਡੇ ਵਾਸਤੇ ਕੰਡਿਆਂ ਦਾ ਤਾਜ ਹੈ। ਵਾਅਦਾ ਉਹ ਕਰਿਓ ਜਿਹੜਾ ਪੂਰਨ ਨਿਭਾ ਸਕਦੇ ਹੋ, ਨਹੀਂ ਵਾਅਦਾ ਨਾ ਕਰਿਓ। ਕਿੱਦਾਂ ਨੌਕਰੀਆਂ ਦੇਣੀਆਂ ਜਵਾਕਾਂ ਨੂੰ? 4.25 ਲੱਖ ਕਰੋੜ ਦਾ ਕਰਜ਼ਾ ਹੈ। ਸਰਕਾਰ ਨੌਕਰੀ ਕਿਉਂ ਨਹੀਂ ਦਿੰਦੀ? ਹੁਣ ਤੁਹਾਨੂੰ ਪਤਾ ਹੈ, ਹਰ ਸਰਕਾਰ ਦਾ ਜੀ ਕਰਦਾ ਨੌਕਰੀ ਦੇਣ ਨੂੰ, ਪੈਸੇ ਨਹੀਂ ਹੈ। ਨੌਕਰੀ ਜਿਹਨੂੰ ਦੇਤੀ ਉਹ 30 ਦਿਨਾਂ ਬਾਅਦ 50,000 ਰੁਪਇਆ ਮੰਗਦਾ ਹੈ, ਉਹ ਕਿੱਥੋਂ ਦੇਣਾ? ਇਸੇ ਕਰਕੇ 30 ਪਿੰਡਾਂ ਤੇ ਇੱਕ ਲਾਈਨਮੈਨ ਹੈ, 25 ਪਿੰਡਾਂ ਤੇ ਇੱਕ ਜੇਈ ਹੈ, 18 ਪਿੰਡਾਂ ਤੇ ਇੱਕ ਪਟਵਾਰੀ ਹੈ, 12 ਪਿੰਡਾਂ ਤੇ ਪੰਚਾਇਤ ਸੈਕਟਰੀ ਹੈ।
ਪੁਲਿਸ ਵਾਲਾ ਦੀ ਚੌਂਕੀ ਹੈ, ਇੱਕ ਪੁਲਿਸ ਵਾਲੇ ਕੋਲੇ 14 ਪਿੰਡ ਹੈ। ਰੋਕਣਾ ਚਿੱਟਾ ਹੈ, ਰੋਕਣਾ ਲੁੱਟ ਖੋਹ ਹੈ। ਸ਼ਹਿਰ ਹੈ, ਵਾਰਡ ਹੈ, ਆਬਾਦੀ ਵੱਧ ਗਈ, ਸਫਾਈ ਕਰਮਚਾਰੀ ਹੈ ਨਹੀਂ, ਸਕੂਲਾਂ 'ਚ ਮਾਸਟਰ ਹੈ ਨਹੀਂ, ਹਸਪਤਾਲਾਂ 'ਚ ਨਰਸਾਂ ਹੈ ਨਹੀਂ। ਇਸੇ ਕਰਕੇ 30 ਕਰੋੜ ਰੁਪਇਆ ਲੱਗਿਆ ਉੱਥੇ ਪਿਆ ਖਾਲੀ ਧਾਂਦਰਾ ਕਲਸਟਰ। ਇਹ ਕਿਹਨੇ ਭਰਨਾ ਹੈ? ਕੱਲ ਨੂੰ ਮੈਂ ਕਹਾਂ ਮੈਂ ਨੌਕਰੀਆਂ ਲਾ ਦੂੰਗਾ, ਕਿਵੇਂ ਲਾਉਂਗਾ? ਪੈਸਾ ਕਿੱਥੋਂ ਲਿਆਉਂਗਾ? ਲੋਕ ਜੁੱਤੀਆਂ ਮਾਰਨਗੇ ਸਾਲ ਚੋਂ ਬਾਅਦ ਹੀ ਸਰਕਾਰ ਨੂੰ। ਇਹਦੇ ਵਾਸਤੇ ਵਿਉਂਤ ਬਣਾਉਣੀ ਪੈਣੀ, ਬਹੁਤੀ ਮੁਫਤਖੋਰੀ ਬੰਦ ਕਰਨੀ ਪੈਣੀ। ਮੁਫਤਖੋਰੀ ਬੰਦ ਕਰਕੇ ਨੌਕਰੀ ਦਿਓ। ਇੱਕ ਪਰਿਵਾਰ ਦੇ ਇੱਕ ਜੀ 50,000 ਲਿਆਵੇ, ਜਿਹਨੂੰ ਨੌਕਰੀ ਮਿਲੇ ਉਹਨੂੰ ਬਿਜਲੀ ਮੁਫਤ ਦੀ ਲੋੜ ਨਹੀਂ ਹੈ। ਜਿਹਨੂੰ ਨੌਕਰੀ ਮਿਲੇ ਉਹਨੂੰ 5 ਕਿਲੋ ਆਟੇ ਦੀ ਲੋੜ ਨਹੀਂ ਹੈ। ਉਹ ਪਾਣੀ ਦਾ ਮਾਮਲਾ ਭਰ ਸਕਦਾ ਹੈ, ਉਹ ਮੋਟਰ ਦਾ ਬਿੱਲ ਦੇ ਸਕਦਾ ਹੈ। ਫਿਰ ਇੱਕ ਪਿੰਡ ਤੇ ਇੱਕ ਪਟਵਾਰੀ ਹੋਵੇ, ਫਿਰ ਇੱਕ ਪਿੰਡ ਤੇ ਇੱਕ ਜੇਈ ਹੋਵੇ, ਫਿਰ ਹਰ ਮਾਸਟਰ ਭਰਿਆ ਹੋਵੇ, ਹਰ ਹਸਪਤਾਲ ਨਰਸਾਂ ਨਾਲ ਭਰਿਆ ਹੋਵੇ। ਹੁਣ ਡਾਕਟਰ ਹਸਪਤਾਲ 'ਚ ਕਿਉਂ ਨਹੀਂ ਰਹਿੰਦਾ? 1.25 ਲੱਖ ਤਨਖਾਹ ਹੈ, ਡਾਕਟਰ ਬਣਾਉਂਦਾ 5 ਲੱਖ, 5 ਲੱਖ ਸਰਕਾਰ ਦਿੰਦੀ ਨਹੀਂ, ਡਾਕਟਰ ਰਿਜ਼ਾਈਨ ਦੇ ਕੇ ਭੱਜ ਜਾਂਦਾ। ਇਹਦੇ ਵਾਸਤੇ ਪੈਸਾ ਬਣਾਉਣਾ ਪੈਣਾ ਤੇ ਨੌਕਰੀਆਂ ਦੇਵਾਂਗੇ ਤੇ ਨਸ਼ਾ ਖਤਮ ਹੋਊਗਾ। ਨਸ਼ਾ ਕਿਵੇਂ ਖਤਮ ਹੋਊਗਾ? ਵਿਹਲੇ ਜਵਾਕ ਡੱਪ ਡੱਪ ਵੱਜਦੇ ਫਿਰਦੇ ਆ, ਉਸ ਮੋੜ ਤੇ ਉਸ ਮੋੜ ਤੇ, ਦੇ ਸੂਟੇ ਤੇ ਸੂਟਾ। ਗੋਹਾ ਕੂੜਾ ਕਰਕੇ ਮੁੰਡੇ ਪੜ੍ਹਾਏ ਐ, ਦਿਹਾੜੀਆਂ ਕਰਕੇ ਮੁੰਡੇ ਪੜ੍ਹਾਏ ਐ। ਉਹ ਹੁਣ ਦਿਹਾੜੀ ਵੀ ਨਹੀਂ ਹੁੰਦੀ ਤੇ ਗੋਹਾ ਕੂੜਾ ਵੀ ਨਹੀਂ ਹੁੰਦਾ, ਨੌਕਰੀ ਮਿਲਦੀ ਨਹੀਂ, ਫੇਰ ਉਹ ਨਸ਼ਾ ਕਰਦਾ। ਨਸ਼ਾ ਘਟ ਸਕਦਾ, ਬੰਦ ਨਹੀਂ ਹੋ ਸਕਦਾ। ਨੌਕਰੀਆਂ ਦਿਓ, ਨਸ਼ਾ ਘਟ ਜੂਗਾ। ਹੁਣ ਕੀ ਕਰਦੇ ਐ? ਹੁਣ ਕਹਿੰਦੇ ਨਸ਼ਾ ਬੰਦ ਕਰਨਾ, ਬਿਆਨ ਦੇ ਦਿੰਦਾ ਲੀਡਰ, ਮੈਂ ਇੰਨੇ ਪਰਚੇ ਕਰਤੇ, ਮੈਂ ਘਰ ਤੋੜਤੇ। ਉਹ ਪਤੰਦਰਾ ਨਸ਼ਾ ਕਰਦਾ ਸੀ ਉਹਦਾ ਮੁੰਡਾ, ਘਰ ਤੋੜਤਾ ਉਹਦੀ ਮਾਂ ਤੇ ਪਿਓ ਦਾ, ਉਹਦਾ ਕੀ ਕਸੂਰ ਹੈ? ਬੋਲੋ ਬਈ। ਉਹ ਤਾਂ ਆਪ ਮਰੇ ਪਏ ਆ, ਮੁੰਡੇ ਨੂੰ ਮਾਰ ਤਾਂ ਸਕਦੇ ਨਹੀਂ। ਫੇਰ ਉਹਦੇ ਤੇ ਪਰਚਾ ਹੋ ਗਿਆ, ਫੇਰ ਉਹ ਜੇਲ੍ਹ 'ਚ ਜਾਂਦੇ ਆ ਮੁਲਾਕਾਤ ਕਰਨ, ਫੇਰ ਉਹ ਵਕੀਲ ਕਰਦੇ ਆ, 40,000 ਬਣਾਉਂਦਾ ਪਿਓ, 30,000 ਮੁੰਡੇ ਤੇ ਲਾ ਦਿੰਦਾ ਕਚਹਿਰੀਆਂ 'ਚ, ਪਿਓ ਵੀ ਮੁੜ ਕੇ ਸਲਫਾਸ ਖਾ ਕੇ ਮਰ ਜਾਂਦਾ। ਗੱਲ ਐਵੇਂ ਹੈ ਕਿ ਹੋਰੂਆਂ? ਬੋਲੋ।
ਇਹ ਕੋਈ ਆਲਟਰਨੇਟਿਵ ਨਹੀਂ ਪਰਚੇ ਦੇਣਾ। ਇਹ ਜਾਨ ਲੇਵਾ ਜਿਹੜਾ ਨਸ਼ਾ ਹੈ, ਟੀਕਾ ਹੈ ਜਾਂ ਸਮੈਕ ਹੈ, ਚਿੱਟਾ ਹੈ, ਇਹਨੂੰ ਇਹਦੇ ਚੋਂ ਕੱਢਣਾ ਹੈ ਤਾਂ ਇਹਦਾ ਅਲਟਰਨੇਟਿਵ ਦਿਓ। ਅਲਟਰਨੇਟਿਵ ਹੈ ਅਫੀਮ ਤੇ ਭੁੱਕੀ, ਡੋਡੇ। ਮੈਂ ਕੋਈ ਫੀਮ ਖਾਣ ਵਾਲਾ ਮਰਦਾ ਨਹੀਂ ਵੇਖਿਆ, ਮੈਂ ਕੋਈ ਡੋਡੇ ਖਾਣ ਵਾਲਾ ਮਰਦਾ ਨਹੀਂ ਵੇਖਿਆ, ਸ਼ਰਾਬ ਪੀਣ ਵਾਲਾ ਮੈਂ ਮਰਦਾ ਵੇਖਿਆ, ਟੀਕਾ ਲਾਉਣ ਵਾਲਾ ਮੈਂ 2.5 ਸਾਲਾਂ 'ਚ ਮਰਦਾ ਵੇਖਿਆ। ਬੋਲੋ ਬਈ, ਗੱਲ ਹੈ ਮੇਰੀ ਸਹੀ ਹੈ ਕਿ ਝੂਠੀ ਹੈ? ਹੱਥ ਖੜੇ ਕਰਕੇ ਦੱਸੋ। ਜਿਹੜੇ ਨਹੀਂ ਕੀਤੇ, ਇਹਦਾ ਮਤਲਬ ਮੇਰੀ ਗਲਤ ਹੈ, ਦੁਬਾਰੇ ਕਰੋ। ਸੁਣੋ, ਇੱਥੇ ਵੀ ਕਿਸਾਨ ਦੇ ਨਾਲ ਐਂ ਕੀਤਾ। ਜਿਹੜੀ ਸ਼ਰਾਬ ਬਣਦੀ ਸੀ, ਉਹ ਬਣਦੀ ਸੀ ਫੈਕਟਰੀਆਂ 'ਚ, ਪਾਣੀ ਘੋਲ ਕੇ, ਰੰਗ ਘੋਲ ਕੇ ਤੇ ਨਸ਼ਾ ਉਹ ਬਣਾ ਦਿੰਦੇ ਸੀ। ਉਹ ਵਿਕਦੀ ਹੈ ਪਾਣੀ, ਪਾਣੀ ਵਿਕਦਾ 300 ਦੀ ਬੋਤਲ ਪਾਣੀ। ਜਿਹੜੀ ਫੀਮ ਤੇ ਡੋਡੇ ਹੁੰਦੀ ਸੀ, ਇਹ ਕਿਸਾਨ ਦੇ ਘਰੇ ਹੁੰਦੀ ਸੀ। ਕਿਸਾਨ ਵਿਚਾਰਾ ਕਿਸੇ ਵੱਡਿਆਂ ਨੂੰ ਪੈਸੇ ਨਹੀਂ ਦੇ ਸਕਦਾ ਸੀ। ਨਹੀਂ, ਹੁਣ ਸ਼ਰਾਬ ਵਾਲਾ ਬੰਦਾ ਬੰਦੇ ਥੱਲੇ ਦੇ ਦਿੰਦਾ ਹੈ, ਸ਼ਰਾਬ ਵਾਲਾ ਬੰਦਾ ਘਰੇ ਵੀ ਕੁੱਟਮਾਰ ਕਈ ਵਾਰੀ ਕਰ ਦਿੰਦਾ ਹੈ, ਸ਼ਰਾਬ ਵਾਲਾ ਬੰਦਾ ਸੜਕ ਤੇ ਵੀ ਲਿਟਿਆ ਪਿਆ ਹੁੰਦਾ ਹੈ। ਮੈਂ ਨਹੀਂ ਵੇਖਿਆ ਇਸ ਨਸ਼ੇ ਵਾਲਾ। ਮੈਂ ਆਂਡਾ ਵੀ ਨਹੀਂ ਖਾਂਦਾ, ਮੈਂ ਡੋਡਿਆਂ ਦੇ ਹੱਕ 'ਚ ਨਹੀਂ ਆ, ਮੈਂ ਅਫੀਮ ਦੇ ਹੱਕ 'ਚ ਨਹੀਂ ਆ, ਲੇਕਿਨ ਜਿਹੜੀ ਗੋਲੀ ਤੁਸੀਂ ਦਿੰਦੇ ਹੋ ਹਸਪਤਾਲ ਦੇ ਵਿੱਚ, ਉਹ ਅਫੀਮ ਨਾਲੋਂ ਮਾੜੀ ਹੈ। ਉਹ ਛੁੱਟਦੀ ਨਹੀਂ, ਬੰਦਾ ਮਾਰ ਜਾਂਦੀ ਹੈ। ਅਫੀਮ ਵਾਲੇ 40-40 ਸਾਲ ਜਿਉਂਦੇ ਆ। ਮੈਨੂੰ ਲੱਗਦਾ ਜੇ ਚਿੱਟੇ ਦੀ ਥਾਂ ਤੇ ਉਹ ਹੋਵੇ ਤਾਂ ਮੇਰਾ ਬੰਦਾ ਜਿਹੜਾ 2.5 ਸਾਲਾਂ 'ਚ ਮਰੂਗਾ, ਮਰਨ ਤੋਂ ਸਾਡਾ ਬੰਦਾ ਬਚ ਜੂਗਾ। ਕਿਉਂ ਬਾਈ? ਇਸ ਕਰਕੇ ਜਿਵੇਂ ਕੈਨੇਡਾ ਨੇ ਇੱਕ ਨਸ਼ਾ ਉੱਥੇ ਲੀਗਲਾਈਜ਼ ਕੀਤਾ ਹੈ, ਇਸ ਕਰਕੇ ਮੈਂ ਕਹਿਣਾ ਹੈ, ਚਿੱਟੇ ਤੋਂ, ਸਮੈਕ ਤੋਂ, ਕੋਕੀਨ ਤੋਂ, ਟੀਕੇ ਤੋਂ ਆ ਓਵਰਡੋਜ਼ ਨਾਲ ਕਿਵੇਂ ਮਰਦੇ ਪਤਾ ਹੈ? ਪੁਲਿਸ 4 ਦਿਨ ਸਖਤੀ ਕਰ ਦਿੰਦੀ ਹੈ, ਚਿੱਟਾ ਮਿਲਦਾ ਨਹੀਂ। ਫਿਰ ਜਿਹਨੂੰ 4 ਦਿਨ ਮਿਲਿਆ ਨਹੀਂ, ਉਹ ਇੱਧਰ ਉੱਧਰ ਦੋ ਤਿੰਨ ਨਸ਼ੇ ਮਿਲਾ ਕੇ ਟੀਕਾ ਲਾਉਂਦਾ ਆਪਦਾ ਨਸ਼ਾ ਪੂਰਾ ਕਰਨ ਦਾ ਮਾਰਾ ਸਰੀਰ 'ਚ, ਉਹ ਮਰ ਜਾਂਦਾ। ਉਹ ਯਾਰ, ਤੁਸੀਂ ਮੈਨੂੰ ਪਹਿਲਾਂ ਦੱਸੋ, ਚਾਹ ਤਾਂ ਵਧੀਆ ਚੀਜ਼ ਹੈ। ਚਾਹ ਤੋਂ ਬਿਨਾ ਕਿਹੜਾ ਕਿਹੜਾ ਬੰਦਾ ਜਿਹੜਾ ਚਾਹ ਨਹੀਂ ਪੀਂਦਾ? ਤੁਹਾਡੇ ਚੋਂ ਹੱਥ ਖੜਾ ਕਰੋ ਜਿਹੜਾ ਚਾਹ ਨਹੀਂ ਪੀਂਦਾ। ਸਹੁੰ ਲੱਗੇ ਤੁਹਾਨੂੰ ਆਪਦੇ ਮਾਂ ਪਿਓ ਦੀ ਜੇ ਝੂਠ ਬੋਲੋਂ। ਚਾਹ ਕਿਹੜਾ ਨਹੀਂ ਪੀਂਦਾ ਤੁਹਾਡੇ ਚੋਂ? ਚਾਹ ਬਿਨਾ ਆ ਤਿੰਨ ਚਾਰ, ਚਾਹ ਬਿਨਾ ਮੰਜੇ ਤੋਂ ਉੱਠਿਆ ਨਹੀਂ ਜਾਂਦਾ। ਮੈਂ ਉੱਠ ਨਹੀਂ ਸਕਦਾ। ਮੈਂ ਆਂਡਾ ਵੀ ਨਹੀਂ ਖਾਂਦਾ, ਮੀਟ ਨਹੀਂ ਖਾਂਦਾ, ਸ਼ਰਾਬ ਨਹੀਂ ਪੀਂਦਾ, ਪਰ ਚਾਹ ਨਾ ਪੀਵਾਂ ਉੱਠਣ। ਕਿਉਂ ਮਾਤਾ, ਇਹ ਵੀ ਹੈ ਗੱਲ? ਬੋਲੋ, ਹੱਥ ਖੜਾ ਕਰੋ ਬੀਬੀਓ। ਜੇ ਚਾਹ ਨਹੀਂ ਤੁਹਾਡੇ ਤੋਂ ਛੱਡੀ ਜਾਂਦੀ, ਜਿਹੜੀ ਅੰਗਰੇਜ਼ ਦੇ ਗਏ ਸੀ, ਤਿੰਨ ਵਾਰੀ ਪੀਂਦਾ, ਯਾਰ ਸਿਰ ਦੁਖਦਾ ਯਾਰ, ਲਿਆ ਯਾਰ ਘੁੱਟ ਕੇ ਦੇ ਦੇ ਯਾਰ, ਭਾਵੇਂ ਡਾਕਟਰ ਨੇ ਮਨਾ ਕੀਤੀ ਹੈ। ਤੇ ਫੇਰ ਪਤੰਦਰੋ ਜਿਹਦੇ ਚਿੱਟਾ ਲੰਘ ਗਿਆ, ਉਹ ਕਿਵੇਂ ਛੱਡੇ? ਬੋਲੋ, ਗੱਲ ਮੇਰੀ ਖਰੀ ਹੈ ਕਿ ਝੂਠੀ ਹੈ? ਚਾਹ ਵੀ ਨਸ਼ਾ ਹੈ। ਆ ਹੁਣ ਮੈਂ ਥੱਕਿਆ ਸੀ, ਮੈਂ ਇਹਨੂੰ ਆਖਿਆ ਬਾਈ ਲਿਆ ਪਿਆ। ਗਾਂਹ ਕੁਲਦੀਪ ਸਿੰਘ ਵੀ ਇਹੋ ਜਿਹਾ, ਉਹਨੇ ਲਿਆ ਕੇ ਗਾਂਹ ਕਿਸੇ ਨੂੰ ਕਹਿੰਦਾ ਤੂੰ ਲਿਆ, ਆਪ ਤਾਂ ਬਣਾਉਣੀ ਨਹੀਂ ਨਾ, ਗਾਂਹ ਲਾਤਾ ਆਰਡਰ। ਆਪਣਾ ਕੰਮ ਹੀ ਇਹ ਵੀ ਇੱਥੋਂ ਆਰਡਰ ਲਿਆ, ਅਫਸਰ ਰਿਹਾ ਉਧਰ ਆਰਡਰ ਲਾਤਾ। ਮੈਨੂੰ ਇਹ ਸੀ ਵੀ ਕੋਈ ਚੰਗੀ ਜਿਹੀ ਪਿਆਊਗਾ ਚਾਹ। ਬਾਈ ਜੀ, ਆਪ ਪਿਉਣੀ ਹੁੰਦੀ ਹੈ, ਆਰਡਰ ਨਹੀਂ ਲਾਉਣਾ ਹੁੰਦਾ ਹਰ ਇੱਕ ਚੀਜ਼ ਨੂੰ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਇਹਨਾਂ ਗੱਲਾਂ ਤੇ ਗੌਰ ਫਰਮਾਉਣੀ ਪਊ। ਹੈਲੋ ਬਾਈ ਜੀ, ਉਹ ਬਾਈ ਜੀ, ਇਹਨਾਂ ਸਾਰੀਆਂ ਗੱਲਾਂ ਤੇ ਗੌਰ ਫਰਮਾਉਣੀ ਪਊ। ਜੇ ਮੁੱਖ ਮੰਤਰੀ ਕਹੇ ਕਾਂਗਰਸ ਆ ਗਈ ਤਾਂ 15 ਦਿਨਾਂ ਚ ਅਸੀਂ ਨਸ਼ਾ ਖਤਮ ਕਰ ਦਿਆਂਗੇ, ਕਿਵੇਂ ਹੋਊਗਾ? ਤਾਂ ਹੀ ਤਾਂ ਆਪਾਂ ਨੂੰ ਝਾੜੂ ਵਾਲਿਆਂ ਨੇ ਬੇਵਕੂਫ ਬਣਾਇਆ। भाई और बहनों, 15 दिन के अंदर अंदर आपसे वादा करता हूं ये नशा बंद हो जाएगा। हो गया? ਰੇਤਾ ਸਸਤਾ ਹੋ ਗਿਆ, ਸ਼ਰਾਬ ਸਸਤੀ ਹੋ ਗਈ, ਲੁੱਟ ਖੋਹ ਵੱਧ ਗਈ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ, ਸੱਚ ਬੋਲੋ, ਤੁਹਾਨੂੰ ਲੋਕ ਜ਼ਿਆਦਾ ਪਸੰਦ ਕਰਨਗੇ। ਹੁਣ ਬਿਜਲੀ ਮੁਫਤ ਹੈ, ਬਿਜਲੀ ਮੁਫਤ ਕਿਹਨੇ ਦਿੱਤੀ? ਕੋਈ ਕਹਿੰਦਾ ਬਾਦਲ ਨੇ, ਕੋਈ ਕਹਿੰਦਾ ਅਮਰਿੰਦਰ ਸਿੰਘ ਨੇ, ਕੋਈ ਕਹਿੰਦਾ ਭਗਵੰਤ ਮਾਨ ਨੇ। ਇਹ ਬਿਜਲੀ 'ਚ ਸਾਡਾ ਕੋਈ ਗ੍ਰਿਡ ਲੱਗਿਆ? ਇਹ ਤੁਹਾਡੀ ਬਿਜਲੀ ਹੈ। ਅਸੀਂ ਪਿੰਡ ਵਾਲੀ ਤੁਹਾਡੀ ਮੋਟਰ ਵਾਲੀ ਮੁਫਤ ਕਰਤੀ, ਘਰ ਵਾਲੀ ਮਹਿੰਗੀ ਕਰਤੀ, ਇਧਰੋਂ ਵੱਧ ਤੁਹਾਡੇ ਤੋਂ ਪੈਸੇ ਲੈ ਕੇ ਇਧਰ ਮੁਫਤ ਦੇਤੀ। ਤੁਸੀਂ ਬੜੇ ਮਾਰਦੇ ਹੋ ਤਾੜੀਆਂ, ਬੱਲੇ ਉਹ ਬੱਲੇ, ਸਾਡਾ ਗ੍ਰਿਡ ਲੱਗਿਆ। ਇਹਦੇ ਵਿੱਚ ਤੁਹਾਡੀ ਇੱਕ ਮੋਟਰ ਫ੍ਰੀ ਹੋਈ, ਬਾਦਲ ਦੀਆਂ 500 ਮੋਟਰ ਫ੍ਰੀ ਹੋਈ, ਮੇਰੀਆਂ 50 ਹੋਈਆਂ, ਤੁਹਾਨੂੰ ਕੀ ਹੈ, ਤੁਹਾਡੀ ਇੱਕ ਹੋਈ। ਨਹੀਂ ਸਮਝੇ? ਜਾਂ ਤਾਂ ਦੱਸੋ ਵੀ ਆਹ ਆਪਦੇ ਪਿਓ ਦੀ ਗ੍ਰਿਡ ਲੱਗਿਆ ਸੀ ਉੱਥੋਂ ਯਾਰ ਬਿਜਲੀ ਆਪਾਂ ਨੂੰ ਮੁਫਤ ਦਿੰਦਾ। ਬੋਲੋ। ਸੋ ਇਹਨਾਂ ਗੱਲਾਂ ਤੇ ਸਾਨੂੰ ਗੌਰ ਫਰਮਾਉਣਾ ਪਊਗਾ। ਤੇ ਬਾਕੀ ਝਾੜੂ ਨਾਲ ਆਪਣਾ ਮੁਕਾਬਲਾ ਨਹੀਂ ਹੈ, ਮੁਕਾਬਲਾ ਕਿਸੇ ਨਾਲ ਨਹੀਂ, ਮੁਕਾਬਲਾ ਕਾਂਗਰਸ ਦਾ ਮੁਕਾਬਲਾ ਕਾਂਗਰਸ ਨਾਲ ਹੀ ਹੈ। ਪਰ ਸਿਆਣੇ ਬਣ ਕੇ ਚੱਲਣ ਦੀ ਲੋੜ ਹੈ, ਸਿਆਣੇ ਬਣ ਕੇ ਚੱਲਣ ਦੀ ਲੋੜ ਹੈ, ਮਿਹਨਤ ਕਰਨ ਦੀ ਲੋੜ ਹੈ, ਵਰਕਰਾਂ ਨੂੰ ਪਛਾਣਨ ਦੀ ਲੋੜ ਹੈ। ਲੈ ਗੁਰਕੀਰਤ ਜੀ, ਇਹਦਾ ਯਾਰ ਅਮਰਿੰਦਰ ਸਿੰਘ ਦਾ ਕੰਮ ਆ ਗਿਆ, ਇਹਨੇ ਕਾਂਗਰਸ ਮਾਰਤੀ। ਇਹ ਵੱਡੇ ਵੱਡੇ ਘਰਾਂ ਦੇ ਰੋਟੀ ਖਾਂਦਾ ਸੀ, ਅਮੀਰ ਆਦਮੀ ਸੀ, ਇਹ ਮਾੜੇ ਘਰੇ ਜਾਂਦਾ ਹੀ ਨਹੀਂ ਸੀ ਵਰਕਰ ਦੇ, ਜਿਹੜਾ ਮੂੰਗੀ ਦੀ ਦਾਲ ਨਾ ਖਵਾ ਦੇ। ਹੁਣ ਮੈਨੂੰ ਤਾਂ ਇੱਥੇ ਜੇ ਆਇਆ ਹੁੰਦਾ ਕੈਪਟਨ ਅਮਰਿੰਦਰ ਸਿੰਘ, ਪਹਿਲੀ ਗੱਲ ਤਾਂ ਉਹ ਬਹਿੰਦਾ ਹੀ ਨਹੀਂ ਸੀ ਇੰਨਾ ਚਿਰ। ਦੂਜੀ ਗੱਲ, ਫੇਰ ਵੈਦ ਸਾਹਿਬ ਨੇ ਕੇਟਰਿੰਗ ਦਿੱਲੀਓਂ ਕਰਾਉਣੀ ਸੀ ਵੀ ਅੱਜ ਅਮਰਿੰਦਰ ਮੈਨੂੰ ਉਹੀ ਖਵਾਈ ਜਾਂਦਾ, ਠੰਡੀ ਚਾਹ ਪਿਆਈ ਜਾਂਦਾ। ਕਿਉਂਕਿ ਉਹਨੇ ਸਿਸਟਮ ਬਦਲਤਾ, ਉਹ ਕਹਿੰਦਾ ਵੱਡਿਆਂ ਦੇ ਜਾਊਂਗਾ, ਵੱਡੇ ਸਰਦਾਰਾਂ ਨੂੰ, ਵੱਡੀ ਕਾਰ ਵਾਲਾ ਹੋਵੇ, ਵੱਡੀ ਕੋਠੀ ਵਾਲਾ ਹੋਵੇ, 10 ਸਬਜ਼ੀਆਂ ਵਾਲਾ ਹੋਵੇ, ਆਉਂਦਾ ਹੀ ਨਹੀਂ ਸੀ ਉਹ। ਅਸੀਂ ਇਹ ਕਾਂਗਰਸ ਨੂੰ, ਉਹਨੂੰ ਤੁਹਾਡੀ ਵੈਲਿਊ ਨਹੀਂ ਪਤਾ। ਓਏ ਜੇ ਆ ਗਈ ਸਰਕਾਰ, ਆ ਗੁਰਕੀਰਤ ਜੀ ਬੈਠਾ ਹੈ, ਇਹਨੇ ਸਰਕਾਰ 'ਚ ਵੱਡਾ ਮੰਤਰੀ ਬਣਨਾ। ਮੈਂ ਤਾਂ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ। ਨਾ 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 ਨਾ, ਮੇਰੀ ਸੁਣੋ, ਉਹ ਚਲੇ ਗਏ। ਇਹਨਾਂ ਨੂੰ ਕਹਿ ਕੇ 10,000 ਕਾਰਡ ਬਣਾਵਾਂਗੇ ਪੂਰੇ ਪੰਜਾਬ 'ਚ। ਕੀ ਬਣਾਵਾਂਗੇ? ਕੀਹਦਾ ਬਣੂਗਾ? ਕਾਂਗਰਸ ਦੇ ਪੱਕੇ ਵਰਕਰਾਂ ਦਾ। ਹਰੇਕ ਹਲਕੇ 'ਚ 200 ਕਾਰਡ। ਉਹ ਕੱਲਾ ਕਾਰਡ ਨਹੀਂ ਬਣਾਉਣਾ, ਉਹ ਕਾਰਡ ਲੈ ਕੇ ਜੇ ਐਸਐਸਪੀ ਕੋਲੇ ਬੰਦਾ ਜਾਇਆ ਕਰੂਗਾ, ਕਮਿਸ਼ਨਰ ਕੋਲੇ, ਕਮਿਸ਼ਨਰ ਨੂੰ ਮੁੱਖ ਮੰਤਰੀ ਇਹ ਹਦਾਇਤ ਕਰੇਗਾ ਕਿ ਜਿਹਦੇ ਕੋਲੇ ਇਹ ਕਾਰਡ ਹੋਇਆ ਉਹਦਾ ਕੰਮ ਕਰੀਂ ਨਾ ਕਰੀਂ, ਇੱਕ ਤਾਂ 3 ਮਿੰਟਾਂ ਤੋਂ ਪਹਿਲਾਂ ਉਹਨੂੰ ਆਪਦੇ ਕਮਰੇ 'ਚ ਵਾੜਨਾ, ਫੇਰ ਉਹਨੂੰ ਚਾਹ ਪਿਆਉਣੀ ਹੈ, ਫੇਰ ਉਹਨੂੰ ਉੱਠ ਕੇ ਹੱਥ ਮਿਲਾ ਕੇ ਫੇਰ ਉਹਨੂੰ ਆਪਦੇ ਘਰੇ ਤੋਰਨਾ। ਇੱਜ਼ਤ ਮਾਨ 'ਚ ਸਾਡੇ ਵਰਕਰ 'ਚ ਕਮੀ ਨਹੀਂ ਹੋਣੀ ਚਾਹੀਦੀ। ਉਹ ਕਾਰਡ ਸਾਡੇ ਬੰਦੇ ਕੋਲੇ ਹੋਵੇ ਤੇ ਉਹਨੂੰ ਡੀਐਸਪੀ ਅੰਦਰ ਵੜਨ ਨਾ ਦੇਵੇ, ਫਿਰ ਫਿੱਟੇ ਮੂੰਹ ਕਾਰਡ ਬਣਾਉਣ ਵਾਲੇ ਦਾ ਜਿਹਨੇ ਬਣਾ ਕੇ ਦਿੱਤਾ ਹੈ। ਐਵੇਂ ਡੀਸੀ ਦੇ, ਐਵੇਂ ਬੀਡੀਓ ਦੇ, ਐਵੇਂ ਐਸਡੀਐਮ ਦੇ, ਐਵੇਂ ਤਹਿਸੀਲਦਾਰ ਦੇ, ਐਵੇਂ ਟੋਲ ਤੇ, ਐਵੇਂ ਸੈਕਟਰੀਏਟ ਚ ਚੰਡੀਗੜ੍ਹ, ਉਹਨੂੰ ਪਾਸ ਲੈਣ ਦੀ ਲੋੜ ਨਹੀਂ, ਇਹਦਾ ਕਾਰਡ ਬਣਿਆ ਸੀ, ਇਹਦਾ ਆਧਾਰ ਕਾਰਡ ਵੇਖਿਆ ਹੋਇਆ, ਸਾਡਾ ਬੰਦਾ ਹੈ, ਚੱਲ ਸਿੱਧਾ ਹੀ ਅੰਦਰ। ਇਹ ਥੋੜੀ ਹੈ ਉਹ ਕਾਰਡ ਵਿਖਾਈ ਜਾਂਦਾ ਤੇ ਪੁਲਿਸ ਵਾਲਾ ਕਹਿੰਦਾ ਬੈਠ ਓਏ, ਇੱਧਰ ਚੱਲ ਅੰਦਰ। ਇਦਾਂ ਕੰਮ ਨਹੀਂ ਚੱਲੂਗਾ। ਹਾਂ, ਸਾਡਾ ਬੰਦਾ ਕੋਈ ਮਾੜਾ ਉਹਨੇ ਕੰਮ ਕੀਤਾ ਹੈ, ਸਾਡੇ ਬੰਦੇ ਨੇ ਕੋਈ ਬਦਫੈਲੀ ਕੀਤੀ ਹੈ, ਸਾਡਾ ਬੰਦਾ ਨਸ਼ੇ 'ਚ ਫੜਿਆ ਹੈ, ਸਾਡੇ ਬੰਦੇ ਦੀ ਬਿਲਕੁਲ ਛੱਡਣਾ ਨਹੀਂ, ਭਾਵੇਂ ਉਹਦੇ ਕੋਲ ਕਾਰਡ ਹੋਵੇ। ਪਰ ਯਾਰ ਵਰਕਰ ਦੀ ਇੱਜ਼ਤ ਮਾਣ ਹੀ ਨਾ ਕਰੋ, ਫੇਰ ਕੀ ਕਰਾਉਣਾ ਤੁਹਾਡੀ ਕਾਂਗਰਸ ਤੋਂ? ਬੋਲੋ ਬਈ। ਇਹ ਸਾਨੂੰ ਕਰਾਉਣਾ ਆਉਂਦਾ ਕਿਉਂਕਿ ਥੱਲੇ ਧੱਕੇ ਖਾਧੇ ਆ। ਐਮਐਲਏ ਹੋਸਟਲ ਖਾਲੀ ਪਿਆ ਰਹਿੰਦਾ ਉੱਥੇ ਚੰਡੀਗੜ੍ਹ।
ਜਿਹਦੇ ਕੋਲ ਕਾਰਡ ਹੋਵੇ ਉਹਨੂੰ 200 ਰੁਪਏ ਤੇ ਕਮਰਾ ਮਿਲੇ, ਜੇ ਖਾਲੀ ਹੈ ਤਾਂ। ਪਹਿਲਾਂ ਐਮਐਲਏ ਨੂੰ ਮਿਲੇ, ਪਰ ਜੇ ਐਮਐਲਏ ਹੈ ਨਹੀਂ, ਖਾਲੀ ਪਿਆ, ਤੇ ਜੇ ਸਾਡਾ ਵਰਕਰ ਰਹਿ ਲੂਗਾ, ਹੈ ਤਾਂ ਪੰਜਾਬ ਦਾ ਹੀ ਉਹ, ਜੇ ਉਹਦਾ 5000 ਹੋਟਲ ਦਾ ਬਚੂਗਾ। ਕਿ ਮੇਰੀ ਗੱਲ ਗਲਤ ਹੈ? ਇਹ ਨਿੱਕੀਆਂ ਨਿੱਕੀਆਂ ਗੱਲਾਂ ਹੈ ਜਿਹਦਾ ਮਾਨ ਸਨਮਾਨ ਕਾਂਗਰਸ ਨੂੰ ਗੁਰਕੀਰਤ ਜੀ ਵਧਾਉਣਾ ਪੈਣਾ। ਡਲਵੀ ਸਾਹਿਬ, ਕਿਸੇ ਨੇ ਨਹੀਂ ਪੁੱਛਿਆ ਕਾਂਗਰਸ ਦੇ ਵਰਕਰ ਨੂੰ, ਰਜਵਾੜੇ ਬਣ ਗਏ, ਜਿਨ੍ਹਾਂ ਨੂੰ ਮੁੜਕਾ ਆਉਂਦਾ ਸੀ, ਜਿਨ੍ਹਾਂ ਨੂੰ ਮੁਸ਼ਕ ਆਉਂਦਾ ਸੀ। ਬਿਲਕੁਲ ਕੰਮ ਨਾ ਕਰੋ, ਕੋਈ ਗਲਤ ਹੈ, ਲੇਕਿਨ ਵਰਕਰ ਦਾ ਸਨਮਾਨ ਜ਼ਰੂਰ ਕਰੋ ਯਾਰ, ਇੱਜ਼ਤ ਉਹਦੀ ਜ਼ਰੂਰ ਰੱਖੋ। ਹਰ ਬੰਦਾ ਇੱਜ਼ਤ ਦਾ ਮਾਰਾ ਤੁਰਿਆ ਫਿਰਦਾ। ਹੁਣ ਮੇਰੇ ਘਰੇ ਆਓ, ਮੈਂ ਤੁਹਾਡਾ ਕੰਮ ਵੀ ਨਾ ਕਰਾਂ ਤੇ ਤੁਹਾਨੂੰ ਸਾਡਾ ਘਰ ਦਾ ਕੁੱਤਾ ਵੀ ਪੈ ਜੇ ਤੇ ਬਾਹਰ ਭਜਾਇਆ ਵੇ, ਫਿਰ ਤੁਸੀਂ ਮੇਰੇ ਘਰੇ ਆਉਂਗੇ? ਮੈਂ ਆਊਂ, ਮੈਂ ਚਾਹ ਪਿਆਵਾਂ, ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਵਾਂ, ਗੇਟ ਤੇ ਛੱਡ ਕੇ ਜਾਵਾਂ, ਕੰਮ ਭਾਵੇਂ ਹੋਵੇ ਨਾ ਹੋਵੇ, ਉਹਨਾਂ ਤੁਸੀਂ ਆਖਣਾ ਯਾਰ ਬਾਈ ਨੇ ਇੱਜ਼ਤ ਬੜੀ ਕੀਤੀ, ਵਿਚਾਰੇ ਨੇ ਟੈਲੀਫੋਨ ਕੀਤਾ, ਚਲੋ ਉਹਦਾ ਕੰਮ ਆਖੇ ਹੋ ਜਾਣ। ਕਿ ਮੇਰੀ ਗੱਲ ਗਲਤ ਹੈ? ਸੋ ਇਹ ਸਾਰੇ ਮੁੱਲ ਮੋੜੇਗੀ ਸਾਡੀ ਸਰਕਾਰ ਜਦੋਂ ਬਣੇਗੀ। ਮੈਂ ਤਾਂ ਗਾਹਕ ਨਹੀਂਗਾ ਬਈ ਮੁੱਖ ਮੰਤਰੀ ਦਾ, ਕਿਉਂਕਿ ਮੁੱਖ ਮੰਤਰੀ ਜਿਹਨੇ ਬਣਨਾ ਹੈ, ਇਹ ਕੰਡਿਆਂ ਦਾ ਤਾਜ ਹੈ। ਉਹਨੂੰ ਪਹਿਲਾਂ ਇਹ ਵੇਖ ਲੈਣਾ ਚਾਹੀਦਾ ਹੈ ਕਿ ਮੈਂ ਕੀ ਕਰਨਾ ਹੈ। ਮੁੱਖ ਮੰਤਰੀ ਉਹੀ ਬਣੇ ਜਿਹੜਾ ਮੁੱਖ ਮੰਤਰੀ ਉਹ ਬਣੇ ਜਿਹੜਾ 24 ਘੰਟਿਆਂ ਚੋਂ 16 ਘੰਟੇ ਜਾਗਦਾ ਰਹੂਗਾ, 5 ਸਾਲ ਲਗਾਤਾਰ। ਜਿਹਨੇ ਸੁੱਤੇ ਰਹਿਣਾ ਉਹਨੂੰ ਕੋਈ ਫਾਇਦਾ ਨਹੀਂ। ਭਗਵੰਤ ਮਾਨ ਦੀ ਪਹਿਲਾਂ ਗੱਲ ਜ਼ਿਆਦੇ ਹੁੰਦੀ ਸੀ, ਮੁੱਖ ਮੰਤਰੀ ਤੋਂ ਪਹਿਲਾਂ ਲੋਕ ਜ਼ਿਆਦੇ ਚਾਹੁੰਦੇ ਸੀ, ਬੋਲੋ। ਤੇ ਜਦੋਂ ਮੁੱਖ ਮੰਤਰੀ ਬਣ ਗਿਆ ਹੁਣ ਬੋਲੋ। ਇਹਦਾ ਮਤਲਬ ਹੈ ਗੱਲ ਤਾਂ ਤੁਹਾਡੀ ਟੌਹ ਟੱਪੇ ਦੀ ਹੋਣੀ ਚਾਹੀਦੀ ਹੈ, ਤੁਹਾਡੇ ਚਾਹਣ ਦੀ ਹੋਣੀ ਚਾਹੀਦੀ ਹੈ। ਜੇ ਤੁਹਾਡੀ ਗੱਲ ਹੈ ਫਿਰ ਮੁੱਖ ਮੰਤਰੀ ਛੋਟਾ ਹੈ, ਤੇ ਜੇ ਤੁਹਾਡੀ ਗੱਲ ਨਹੀਂ ਤਾਂ ਮੁੱਖ ਮੰਤਰੀ ਵੀ ਕੋਈ ਚੀਜ਼ ਨਹੀਂ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਸੰਵਿਧਾਨ ਬਚਾਓ ਸਭਾ 'ਚ ਅਗਲੀ ਵਾਰੀ ਰੈਲੀ ਕਰਨੀ ਹੈ ਤੇ 5000 ਬੰਦੇ ਦੀ, ਹਾਂ ਐ ਨਾ ਸਿਰਜਾ ਲਾਓ। ਅੱਜ ਪਾਣੀ ਨਹੀਂ ਮਿਲਿਆ ਕਈਆਂ ਨੂੰ,
ਪਾਣੀ ਤਾਂ ਬਹੁਤ ਲੱਗਿਆ ਜੀ,
ਪਾਣੀ ਬਾਹਰ ਲੱਗਿਆ ਸੀ ਬਾਈ, ਅੰਦਰ ਹੈ ਨਹੀਂ ਸੀ, ਮਾਫੀ। ਅੱਛਾ, ਮੇਰਾ ਵੱਡਾ ਭਰਾ ਹੈ ਕੁਲਦੀਪ ਵੈਦ, ਤੇ ਚੜ੍ਹਦੀ ਕਲਾ ਵਾਲਾ ਬੰਦਾ ਹੈ। ਹਾਂ, ਮਾੜਾ ਮੋਟਾ ਤਾਂ ਹਰੇਕ ਬੰਦੇ 'ਚ, ਮੇਰੇ 'ਚ ਵੀ ਔਗਣ ਹੈਗੇ, ਪਰ ਵਧੀਆ ਬੰਦਾ ਹੈ, ਸਾਡਾ ਭਰਾ ਹੈ ਤੇ ਤਗੜੇ ਹੋ ਕੇ ਹੰਬਲਾ ਮਾਰ ਕੇ ਹੋਰ ਮਿਹਨਤ ਕਰਕੇ ਆਪਾਂ ਅੱਗੇ ਲੈ ਕੇ ਜਾਣਾ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਦੋ ਨਾਰੇ ਬਈ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਦੋ ਨਾਰੇ। ਮੈਂ ਕਹੂੰਗਾ ਜੈ ਸੰਵਿਧਾਨ, ਤੁਸੀਂ ਕਹਿਣਾ ਜੈ ਸੰਵਿਧਾਨ। ਜੈ ਸੰਵਿਧਾਨ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।